ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਕਈ ਭਰਾ ਕਹਿੰਦੇ ਹੁੰਦੇ ਆ, ਬਹੁਤ ਜ਼ਿਆਦਾ ਦੇਖੇ ਹੀ ਬਹੁਤ ਘੱਟ ਨੇ ਕਿ ਗਾਵਾਂ ਦੇ ਫਾਰਮ ਤਾਂ ਖੁੱਲੇ ਹੁੰਦੇ ਆ, ਜਿਵੇਂ ਇਸ ਤਰ੍ਹਾਂ ਖੁੱਲੀਆਂ ਨੇ ਤੇ ਆਟੋਮੈਟਿਕ ਪਾਣੀ ਪੀਣ ਵਾਲੇ ਲੱਗੇ ਹੋਏ ਨੇ ਡਰਿੰਕਰ। ਤੇ ਦੇਖੋ, ਗਾਵਾਂ ਵਾਂਗੂ ਖੁੱਲੇ ਦੇ ਵਿੱਚ ਮੱਝਾਂ ਮੈਂ ਪਹਿਲੀ ਵਾਰੀ ਦੇਖ ਰਿਹਾ ਬੈਠੀਆਂ। ਹੋਰ ਕਿਹੜੇ ਕਿਹੜੇ ਕਿੱਥੇ ਕਿੱਥੇ ਲੋਕਾਂ ਨੇ ਇਸ ਤਰੀਕੇ ਨਾਲ ਰੱਖੀਆਂ ਨੇ, ਤੁਸੀਂ ਦੱਸਿਓ। ਬਹੁਤ ਸ਼ਾਨਦਾਰ ਕੱਟੀਆਂ ਤੇ ਚੰਗੇ ਸੀਮਨਾਂ ਦੇ ਬੱਚੇ ਇੱਥੇ ਆਏ ਹੋਏ ਨੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਕਿਹੜਾ ਪਿੰਡ ਹੈ, ਕੀ ਨਾਮ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਬਾਈ?
ਠੀਕ ਠਾਕ ਜੀ, ਵਧੀਆ।
ਕਿਹੜਾ ਪਿੰਡ ਹੈ ਬਾਈ ਜੀ ਆਪਣਾ?
ਪਿੰਡ ਹੈ ਜੀ ਕੋਰਵਾਲਾ।
ਅੱਛਾ, ਮੇਰੇ ਪਿੰਡਾਂ ਦੇ ਪਿੰਡ ਨੇ ਜੀ। ਅੱਜ ਸਾਡੇ ਦੋਸਤ ਦੀਪੀ ਨਾਲ ਆਏ ਸੀਗੇ ਬਾਈ ਹੋਰਾਂ ਨੂੰ ਮਿਲਣ। ਇਹਨਾਂ ਨੇ ਦੱਸਿਆ ਕਿ ਇਹ ਵੀ ਬਹੁਤ ਅਗਾਂਹ ਵਧੂ ਤੇ ਚੰਗੀ ਸੋਚ ਨੂੰ ਲੈ ਕੇ ਜਿਹੜਾ ਪਸ਼ੂ ਪਾਲਣ ਕਰ ਰਹੇ ਨੇ। ਤੇ ਬਾਈ ਜੀ, ਕਦੋਂ ਤੋਂ ਸ਼ੁਰੂ ਕਰਿਆ ਤੁਸੀਂ ਕੰਮ ਇਹ?
ਇਹ ਕੰਮ ਤਾਂ ਬਈ ਆਪਣਾ 2011 ਦਾ ਹੈਗਾ।
ਠੀਕ ਹੈ।
ਪਹਿਲਾਂ ਆਪਾਂ ਆਪਣਾ ਗਾਵਾਂ ਦਾ ਫਾਰਮ ਸੀਗਾ ਇਹ।
ਠੀਕ ਹੈ ਜੀ।
ਤੇ ਫਿਰ ਲੰਪੀ ਸਕਿਨ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਜ਼ਿਆਦਾ ਪਰੇਸ਼ਾਨੀ ਆਈ।
ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਗਾਵਾਂ ਵੇਚ ਕੇ ਇੱਧਰ ਜ਼ਿਆਦਾ ਧਿਆਨ ਦੇਣਾ ਸ਼ੁਰੂ ਕੀਤਾ।
ਹਾਂਜੀ।
ਸਾਡੇ ਕੋਲ 4-5 ਮੱਝਾਂ ਆਪਦੀਆਂ ਸੀਗੀਆਂ ਉਦੋਂ ਵੀ।
ਠੀਕ ਹੈ।
ਤੇ ਉਹਨਾਂ ਤੋਂ ਹੀ ਹੋਮ ਬਰੀਡ ਤਿਆਰ ਕਰਕੇ ਅਸੀਂ ਅੱਜ ਇਸ ਸਥਾਨ 'ਤੇ ਪਹੁੰਚੇ।
ਠੀਕ ਹੈ ਜੀ। ਬਾਈ ਜੀ, ਪਸ਼ੂਆਂ ਦਾ ਕੰਮ ਕਿਵੇਂ ਲੱਗਦਾ? ਜੇ ਆਪਾਂ ਹੁਣ ਦੇਖਿਓ, ਆਪਣੇ ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਜ਼ਿਆਦਾਤਰ ਬਾਹਰ ਜਾਣ ਦੀ ਵੀ ਦੌੜ ਹੈਗੀ ਆ ਤੇ ਜਾਂ ਨੈਗੇਟਿਵ ਗੱਲਾਂ ਵੀ ਬਹੁਤ ਜ਼ਿਆਦਾ ਕਰਦੇ ਨੇ ਵੀ ਯਾਰ ਜੇ ਲੰਪੀ ਸਕਿਨ 'ਚ ਘਾਟਾ ਪੈ ਗਿਆ ਜਾਂ ਕਿਸੇ ਹੋਰ ਕਾਰਨਾਂ ਕਰਕੇ ਬਿਮਾਰੀ ਸ਼ਮਾਰੀ ਆ ਗਈ ਤਾਂ ਕਹਿੰਦੇ ਨਹੀਂ ਯਾਰ, ਪਸ਼ੂ ਪਾਲਣ 'ਚ ਹੈ ਹੀ ਨਹੀਂ ਕੁਛ।
ਘਾਟਾ ਤਾਂ ਸਾਨੂੰ ਪਿਆ ਨਹੀਂ ਲੰਪੀ ਸਕਿਨ ਚ।
ਨਹੀਂ, ਘਾਟਾ ਨਹੀਂ ਪਿਆ ਜੀ ਲੰਪੀ ਸਕਿਨ 'ਚ।
ਠੀਕ ਹੈ।
ਘਾਟਾ ਨਹੀਂ ਪਿਆ।
ਹਾਂਜੀ।
ਦਵਾਈ ਦਾ ਆਪਾਂ ਬਹੁਤ ਲੱਗ ਗਿਆ।
ਠੀਕ ਹੈ।
ਕਹਿੰਦਾ ਭਾਵ ਵੀ ਡਰ ਵੀ ਗਏ, ਕਿਉਂ ਬਾਹਲੇ ਸਾਲਾਂ ਦੀ ਮਿਹਨਤ ਨਾਲ ਗਾਈਆਂ ਇਕੱਠੀਆਂ ਕੀਤੀਆਂ ਸੀ।
ਹਾਂ। ਹਾਂਜੀ।
ਕੰਮ ਜਿਹੜੇ ਤੁਸੀਂ ਕੰਮ ਦੀ ਗੱਲ ਕੀਤੀ ਹੈ ਨਾ ਵੀ ਕੰਮ ਕਿਵੇਂ ਲੱਗਦਾ, ਕੰਮ ਅਸੀਂ ਸਾਰੇ ਹੀ ਕੰਮ ਕਰਕੇ ਵੇਖੇ ਹੋਏ ਨੇ।
ਜੀ। ਠੀਕ ਹੈ।
ਘੋੜੀਆਂ ਦਾ ਫਾਰਮ ਸਾਡੇ ਕੋਲ ਸੀਗਾ 2007-8 ਦੇ ਵਿੱਚ।
ਠੀਕ ਹੈ। ਹਾਂਜੀ।
ਤੇ ਕਿਰਾਏ ਦਾ ਕੰਮ ਵੀ ਅਸੀਂ ਕੀਤਾ ਹੈ।
ਜੀ।
ਕੰਬਾਈਨਾਂ ਵੀ ਰੱਖੀਆਂ ਨੇ, ਗਾਵਾਂ ਵੀ ਰੱਖੀਆਂ ਨੇ, ਹੁਣ ਮੱਝਾਂ ਵੀ ਰੱਖੀਆਂ ਨੇ।
ਠੀਕ ਹੈ। ਹਾਂਜੀ। ਠੀਕ
ਕਹਿਣ ਦਾ ਮਤਲਬ ਪਸ਼ੂਆਂ ਦਾ ਕੰਮ ਸਾਨੂੰ ਸਾਰੇ ਕੰਮਾਂ ਨਾਲੋਂ ਵਧੀਆ ਆਪਦੇ ਆਪ ਨੂੰ ਲੱਗਦਾ।
ਲੱਗਿਆ। ਠੀਕ ਹੈ ਜੀ। ਕਿਉਂਕਿ ਹਮੇਸ਼ਾ ਹੀ ਕਈ ਨੌਜਵਾਨ ਸਾਡੇ ਨਾ ਜੀ ਪਲੱਸ 2 ਕਰਕੇ ਜਾਂ BA ਕਰਕੇ ਅੱਜ ਵੀ ਬੜੇ ਜ਼ਿਆਦਾ ਇਸ ਕੰਮਾਂ ਨੂੰ ਸ਼ਰਮ ਜੀ ਮੰਨਦੇ ਆ ਜਾਂ ਕਹਿੰਦੇ ਵੀ ਨਹੀਂ ਯਾਰ, ਪਸ਼ੂਆਂ ਦਾ ਕੋਈ ਪਸ਼ੂ ਹੋਣਾ, ਅਸੀਂ ਬਾਹਰ ਜਾਵਾਂਗੇ ਜਾਂ ਨੌਕਰੀ ਕਰਾਂਗੇ। ਤਾਂ ਮੈਨੂੰ ਵੀ ਪਰਸਨਲੀ ਹੁੰਦਾ ਕਿ ਆਪਣੀ ਵੀਡੀਓ ਦੇਖ ਕੇ ਕੋਈ ਵੀ ਨੌਜਵਾਨ ਮੁੰਡਾ ਆਪਣੀ ਵੀਡੀਓ ਵੇਖੇ, ਉਹਨੂੰ ਲੱਗੇ, ਤੁਹਾਨੂੰ ਮਿਲਣ ਆਵੇ, ਤੁਹਾਡੇ ਤੋਂ ਕੋਈ ਜਾਣਕਾਰੀ ਲਵੇ ਕਿ ਬਾਈ ਜੀ ਆਪਾਂ ਕਿਸ ਤਰੀਕੇ ਨਾਲ ਕੰਮ ਕਰ ਸਕਦੇ ਹਾਂ। ਜਿਵੇਂ ਡਾਕਟਰ ਸਾਹਿਬ ਨੇ ਕਾਫੀ ਜ਼ਿਆਦਾ ਨੌਲੇਜ ਰੱਖਦੇ ਹੋ, ਵਧੀਆ ਬਾਈ ਜੀ, ਤੁਹਾਡਾ ਨਾਮ ਸੁਣਿਆ ਸਾਡੇ ਏਰੀਏ ਦੇ ਵਿੱਚ ਇੱਥੇ, ਤੇ ਵੀ ਲੋਕਾਂ ਨੂੰ ਦੱਸ ਸਕਦੇ ਹੋ ਵੀ ਤੁਸੀਂ ਕਿਸ ਤਰੀਕੇ ਨਾਲ ਕੰਮ ਕਰ ਸਕਦੇ ਹੋ।
ਕੰਮ ਤਾਂ ਬਾਈ ਇਹ ਤਾਂ ਆਪਣਾ ਨਹੀਂ, ਪਹਿਲਾਂ ਵਾਲੇ ਕਿੱਤੇ ਆ ਪੁਰਾਣੇ, ਜਿਵੇਂ ਖੇਤੀ ਹੋ ਗਈ, ਖੇਤੀ ਨਾਲ ਪਸ਼ੂ ਹੋ ਗਏ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਤਾਂ ਕਹਿੰਦੇ ਆ ਵੀ ਇਹ ਤਾਂ ਆਪਣੇ ਨਾਲ ਜਦੋਂ ਦਾ ਬੰਦਾ ਪੈਦਾ ਹੋਇਆ ਧਰਤੀ 'ਤੇ, ਉਦੋਂ ਦੇ ਇਹ ਜਾਨਵਰ ਆਪਣੇ ਨਾਲ ਨੇ।
ਉਦੋਂ ਦੇ ਨਾਲ। ਬਿਲਕੁਲ ਜੀ।
ਇਹਨਾਂ ਨੂੰ ਆਪਾਂ ਨਵਾਂ ਕਿੱਤਾ ਨਹੀਂ ਕਹਿ ਸਕਦੇ, ਇਹ ਤਾਂ ਆਪਾਂ ਨੂੰ ਕਰਨ ਦੀ ਲੋੜ ਹੈ।
ਹਾਂਜੀ। ਲੋੜ ਹੈ।
ਇਹਨੂੰ ਤਾਂ ਜਦੋਂ ਮਰਜ਼ੀ ਕਰ ਲਓ ਬਾਈ।
ਹਾਂਜੀ।
ਜਿਹੜਾ ਜੱਟ ਜ਼ਿਮੀਂਦਾਰ ਕੋਈ ਵੀ ਪਸ਼ੂਆਂ ਨਾਲ ਸੰਬੰਧ ਰੱਖਦਾ ਹੈ ਤੇ ਉਹ ਤਾਂ ਇਹਨੂੰ ਜਦੋਂ ਮਰਜ਼ੀ ਸਟਾਰਟ ਕਰ ਲਏ ਬਾਈ ਪਸ਼ੂਆਂ ਦਾ, ਕੋਈ ਮਾੜਾ ਹੀ ਨਹੀਂ ਕੰਮ ਇਹ।
ਹਾਂਜੀ। ਜੀ। ਇਹ ਕਹਿ ਸਕਦੇ ਹਾਂ ਕਿ ਇਹ ਆਪਣੇ ਮਿੱਤਰ ਪਸ਼ੂ ਨੇ, ਇਹ ਆਪਣੇ ਮਿੱਤਰ ਪਸ਼ੂ ਨੇ ਤੇ ਇਹਨਾਂ ਨੂੰ ਬਿਜ਼ਨਸ ਵਾਲੇ ਪਾਸੇ ਕਿਵੇਂ ਲੈ ਕੇ ਜਾਣਾ, ਬਸ ਉਹ ਆਪਾਂ ਸੋਚਣਾ ਹੈ, ਹੈ ਨਾ ਜੀ।
ਹੂੰ ਮਿੱਤਰ ਪਸ਼ੂ। ਹੂੰ ਹੂੰ ਹਾਂਜੀ ਹਾਂ ਜੀ ਹਾਂ। ਦੇ ਸਭ ਤੋਂ ਵੱਡੀ ਗੱਲ ਬਾਈ ਜੀ, ਘਰੇ ਦੁੱਧ ਬਾਅਦ ਵਾਧੂ ਰਹਿੰਦਾ, ਘਿਓ ਵਾਧੂ ਰਹਿੰਦਾ,
ਹੂੰ। ਹਾਂਜੀ ਹਾਂਜੀ।
ਤੇ ਰੂੜੀ ਹੋ ਜਾਂਦੀ ਹੈ ਵਾਧੂ। ਕਹਿਣ ਦਾ ਭਾਵ ਵੀ ਜੇ ਆਪਣੇ ਕੋਲੇ ਵਾਹਣ ਹੈ, ਉਹਦੇ ਵਿੱਚੋਂ ਫਸਲ ਵੀ ਡੂਢੀ ਹੋਊਗੀ, ਯੂਰੀਆ ਵੀ ਘੱਟ ਪਾਉਣੀ ਲੱਗੂ ਆਪਾਂ ਨੂੰ,
ਹਾਂਜੀ ਹਾਂਜੀ, ਡਿਊਟੀ ਹੋਊਗੀ ਜੀ, ਬਿਲਕੁਲ। ਹਾਂਜੀ
ਬਾਕੀ ਖਾਦ ਖੁਰਾਕ ਦੀ ਗੱਲ ਤੇ ਚਲੋ ਗੱਲ ਚੱਲ ਪਈ
ਖਾਦ ਖੁਰਾਕ ਦੀ ਲੋੜ ਹੈ।
ਹਾਂਜੀ ਜੀ।
ਹੁਣ ਖਾਦ ਦੀ ਆਪਣੇ ਵੀ ਕੀ ਜਿਹੜਾ ਆਪਣਾ ਆਪਣੇ ਘਰਾਂ 'ਚ ਖਾਣ ਪੀਣ ਹੁੰਦਾ ਦੇਸੀ ਘਿਓ ਅਸੀਂ ਵੇਖਿਆ, ਅਸੀਂ ਖੁਦ ਤਿਆਰ ਕਰਦੇ ਹਾਂ, 1200 ਤੋਂ 1300 ਰੁਪਏ ਪਰ ਲੀਟਰ ਤਿਆਰ ਹੁੰਦਾ ਆਪ ਦਾ।
ਹਾਂਜੀ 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 ਜੀ, ਆਪਦਾ ਜੀ।
ਤੇ ਸਾਨੂੰ ਸਮਝ ਨਹੀਂ ਆ ਰਹੀ ਵੀ ਬਾਜ਼ਾਰਾਂ ਦੇ ਵਿੱਚੋਂ 800 ਰੁਪਈਆ ਲੀਟਰ, 700 ਰੁਪਈਆ ਲੀਟਰ, 1100 ਲੀਟਰ, 1200 ਰੁਪਈਆ ਲੀਟਰ
ਹੈਰਾਨ ਹੋਈ ਜਾਂਦੇ ਅਸੀਂ,
ਕਿੱਥੋਂ ਲੈ ਰਹੇ ਨੇ?
ਕਿੱਥੋਂ ਲੈ ਰਹੇ।
ਕਿਵੇਂ ਮਿਲਦਾ?
ਬਿਲਕੁਲ ਜੀ। ਇੱਕ ਮੈਂ ਇਹ ਵੀ ਸੋਚਦਾ ਜੀ ਵੀ ਜਿੰਨੀ ਆਪਣੀ ਡਿਮਾਂਡ ਹੁੰਦੀ ਹੈ, ਇੱਕ ਆਪਣੇ ਏਰੀਏ ਦੀ ਲਾ ਲਓ, ਸਾਡੇ ਸ਼ਹਿਰ ਦੀ ਲਾ ਲਓ, ਉਹਨਾਂ ਸ਼ਹਿਰ ਦੇ ਵਿੱਚ ਦੁੱਧ ਪ੍ਰਾਪਤ ਨਹੀਂ ਹੁੰਦਾ ਜਿੰਨੀ ਉਹਦੀ ਖਪਤ ਹੁੰਦੀ ਹੈ।
ਹਾਂ ਜੀ,
ਕਿੱਥੋਂ ਆ ਰਿਹਾ ਸਰ? ਕੋਈ ਜ਼ਹਿਰਾਂ ਬਣ ਰਹੀਆਂ ਜੀ?
ਸਰਕਾਰ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦੇ ਰਹੀ।
ਹਾਂਜੀ
ਜੇਕਰ ਸਰਕਾਰ ਕੇਰਾਂ ਕੰਟਰੋਲ ਕਰ ਲੇ ਨਾ ਦੁੱਧ ਤੇ ਇਕੱਲੇ ਤੇ, ਤੇ ਦੁੱਧ ਤਾਂ ਥਿਆਉਣਾ ਹੀ ਨਹੀਂ ਗਾ।
ਹਾਂਜੀ ਜੀ ਜੀ, ਹੋਣਾ ਹੀ ਨਹੀਂ।
ਜਿਹੜਾ ਆਪਾਂ ਕਹਿੰਦੇ ਨੇ ਇਹ 60 ਰੁਪਈਏ, ਇਹ 50 ਰੁਪਈਏ, ਇਹ ਤਾਂ ਸੌਆਂ ਤੋਂ ਵੀ ਟੱਪ ਜੂਗਾ, ਸਮਝ ਗਿਆ?
ਬਿਲਕੁਲ ਬਿਲਕੁਲ, ਟੱਪ ਜੂਗਾ। ਕਿਉਂਕਿ ਦੇਖੋ ਇਹ ਵੀ ਕਿਤੇ ਨਾ ਕਿਤੇ ਗੱਲ ਵਿਸ਼ਾ ਜ਼ਰੂਰੀ ਹੈ ਕਿਸੇ ਦਿਨ ਡਾਕਟਰ ਸਾਹਿਬ ਛੇੜਨ ਦਾ ਕਿਸੇ ਤੁਹਾਡੇ ਵਰਗੇ ਸੂਝਵਾਨ ਲੋਕਾਂ ਨਾਲ, ਕਿ ਜਿੰਨੀ ਪਸ਼ੂਆਂ ਦੇ ਵਿੱਚ ਮਿਹਨਤ ਹੈ ਜਾਂ ਖਰਚੇ ਹੈ ਤੇ ਦੁੱਧ ਦਾ ਰੇਟ ਕਿਤੇ ਨਾ ਕਿਤੇ ਡਾਊਨ ਹੈ, ਹੈ ਨਾ, ਜਿਹਦੇ ਕਰਕੇ ਅਗਲਾ ਕਹਿੰਦਾ ਯਾਰ ਦੁੱਧ ਵੀ ਖਰਚੇ ਘੱਟ ਪੂਰੇ ਹੁੰਦੇ ਨਾ।
ਇਹਦੀ ਕੀਮਤਾਂ ਬਹੁਤ ਜ਼ਿਆਦਾ ਹੋ ਜਾਣੀਆਂ। ਡਾਊਨ ਹੈ ਦੁੱਧ ਦਾ ਰੇਟ, ਡਾਊਨ ਹੈ। ਹਾਂਜੀ ਹਾਂਜੀ ਹਾਂਜੀ,
ਹਾਲਾਂਕਿ ਜੇ ਇਹ ਨਕਲੀ ਦੁੱਧ 'ਤੇ ਪਕੜ ਹੋਵੇ ਤਾਂ ਇਹ ਦੁੱਧ ਦੀ ਕੀਮਤ ਵਧੇ, ਹੈ ਨਾ ਜੀ।
ਇਹ ਦੁੱਧ ਦੀ ਕੀਮਤ
ਸੋ ਸਰਕਾਰਾਂ ਨੂੰ ਵੀ ਚਾਹੀਦਾ ਇਸ ਚੀਜ਼ 'ਤੇ ਗੌਰ ਦੇਣ ਦੀ, ਹੈ ਨਾ ਜੀ, ਲੋੜ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਚਲੋ ਵੀਰੇ ਆਪਾਂ ਪਸ਼ੂਆਂ ਬਾਰੇ ਗੱਲ ਕਰਦੇ ਹਾਂ, ਤੁਸੀਂ ਪਸ਼ੂ ਦਿਖਾਓ। ਜੇ ਆਪਾਂ ਸਿਮਰਨ ਦੀ ਗੱਲ ਕਰੀਏ, ਕੱਟੀਆਂ ਦੀ ਗੱਲ ਕਰੀਏ ਤੇ।
ਪਸ਼ੂ ਇਹ ਹੈ ਬਾਈ ਕੱਟੀ ਆਪਣੇ ਕੋਲੇ
ਹਾਂਜੀ ਜੀ,
ਲਗਭਗ ਮਹੀਨੇ ਦੀ ਹੈ।
1 ਮਹੀਨੇ ਦੀ ਕੱਟੀ ਹੈ ਇਹ, ਦੂਰੋਂ ਲੈ ਸਰ, 1 ਮਹੀਨੇ ਦੀ ਕੱਟੀ ਹੈ ਇਹ ਨਾ, ਅਬਾਬ ਦੀ ਕੱਟੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ,
ਮਾਂ ਕੋ ਹੈ
ਮਾਂ ਇਹਦੀ ਕੋਹੇਨੂਰ ਹੈ, ਕੋਹੇਨੂਰ ਦੀ ਮਾਂ ਹੈ, ਤੁਹਾਨੂੰ ਦਿਖਾ ਵੀ ਦੇਵਾਂਗੇ, ਇੱਥੇ ਖੜੀ ਹੈ ਜਮਾ
ਕੋਹੇਨੂਰ, ਠੀਕ ਹੈ, ਠੀਕ
ਉਹ ਛੋਟ ਲੈ ਲਓ ਪਿੱਛੇ,
ਬਿਲਕੁਲ ਕਾਪੀ ਹੈ ਕੋਹੇਨੂਰ ਦੀ।
ਠੀਕ।
ਉਹ ਖੜੀ ਸਾਹਮਣੇ,
ਕਿਹੜੀ ਹੈ ਜੀ?
ਸ਼ਾਰਟ ਲੈ ਲਓ, ਉਹ ਖੜੀ ਹੈ, ਉਹ ਪਾਣੀ ਪੀ ਜਾਂਦੀ ਲੰਡੀ,
ਉਹ ਜਿਹੜੀ ਪਾਣੀ ਪੀ ਰਹੀ।
ਪਾਣੀ ਪੀਂਦੀ ਹੈ, ਠੀਕ ਹੈ ਜੀ।
ਦਿਖਾ ਦਿਓ ਨੇੜੇ ਕਰਕੇ ਬਾਈ।
ਹਾਂਜੀ ਹਾਂਜੀ, ਬਹੁਤ ਪਿਆਰੀ ਮੱਝ ਹੈ ਜੀ।
ਕੋਹੇਨੂਰ ਦੀ ਕਾਪੀ ਹੈ ਬਿਲਕੁਲ।
ਆਪੇ ਕੋਲੇ ਆ ਗਈ, ਇਹਨੂੰ ਪਤਾ ਲੱਗ ਗਿਆ।
ਹਾਂ ਹਾਂ,
ਆ ਜਾ ਭਾਈ।
ਇਹਦੀ ਕੱਟੀ ਹੈ ਜੀ, 1 ਮਹੀਨੇ ਦੀ ਹੈ ਇਹ।
ਠੀਕ ਹੈ, ਇੱਕ ਮਹੀਨੇ ਦੀ ਕੱਟੀ ਹੈ ਜੀ। ਬਹੁਤ ਸ਼ਾਨਦਾਰ ਕੱਟੀ ਹੈ ਜੀ ਬਾਈ ਜੀ।
1 ਮਹੀਨੇ ਦੀ ਕੱਟੀ ਹੈ ਜੀ ਇਹ।
ਠੀਕ ਹੈ,
Incoming voice call from +91
ਤੇ ਸੋਹਣਾ
ਹਾਂਜੀ। ਕੋਈ ਇਹਦੀ ਫਿਰ ਖਾਦ ਖੁਰਾਕ ਦਾ ਤੁਸੀਂ ਕਿਵੇਂ ਤਿਆਰ ਕਰਦੇ ਹੋ
946 534.
ਖਾਲ ਖਰਾਕ ਜੀ ਅਸੀਂ ਇਹਨੂੰ ਦੁੱਧ ਹੀ ਜ਼ਿਆਦਾ ਛੱਡਦੇ ਹਾਂ
ਜੀ ਅੱਗੇ ਇਹਨੂੰ? ਠੀਕ ਹੈ,
ਕਫ ਸਟਾਰਟਰ ਸਟਾਰਟ ਕਰ ਰੱਖੀ ਹੈ।
ਤੇ ਨਾਲ ਕਾਫ ਸਟਾਰਟਰ ਸਟਾਰਟ ਕਰਤੀ, ਤੇਲ ਤੂਲ ਦਿੰਦੇ ਰਹਿੰਦੇ ਆ ਸਰੰਜ ਨਾਲ, ਜਾਂ ਕੋਈ ਮਾੜੀ ਮੋਟੀ ਸਹਾਇਤਾ ਲੈ ਲੈਂਦੇ ਹਾਂ ਡਾਕਟਰੀ, ਪਰ ਅਸੀਂ ਜ਼ਿਆਦਾ
ਕਰਦੇ ਜੀ। ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਮਹੀਨੇ ਤੱਕ ਕਿਹੜੀ ਕਫ ਸਟਾਰਟਰ ਫਿਰ ਚੱਲੂਗੀ ਇਹਨੂੰ ਜੀ?
ਹੈ ਜੀ 4 ਮਹੀਨੇ ਤੱਕ ਚੱਲੂਗੀ ਜੀ ਕਾਫ ਸਟਾਰਟਰ।
ਕਿੰਨੇ ਮਹੀਨੇ ਤੱਕ ਜੀ? ਕਿਹੜੀ ਕੰਪਨੀ ਦੀ ਵਰਤ ਰਹੇ ਹੋ?
ਅਸੀਂ ਕਾਰਗਿਲ ਦੀ ਜੀ, ਤਾਰਾ ਦੀ ਵੀ ਵਰਤ ਲੈਂਦੇ ਹਾਂ, ਤਾਰਾ ਦੀ ਵੀ ਬਹੁਤ ਵਧੀਆ।
ਕਾਰਗਿਲ ਦੀ। ਤੇ ਉਸ ਤੋਂ 3 ਮਹੀਨੇ ਬਾਅਦ? ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕਾਰਗਿਲ ਤੇ ਤਾਰਾ ਸਮਾਂ ਦੀ ਠੀਕ ਨੇ ਕੰਪਨੀ, ਇੱਕ ਦੂਜੇ ਤੋਂ ਆਪ ਹੀ ਨੇ, ਬਹੁਤ ਵਧੀਆ ਕੰਪਨੀ ਹੈ ਤਾਰਾ ਵੀ।
ਠੀਕ ਹੈ ਜੀ। ਬਹੁਤ ਸ਼ਾਨਦਾਰ ਕੱਟੀਆਂ ਬਾਈ ਜੀ ਸਾਰੀਆਂ ਤੁਹਾਡੀਆਂ ਤੇ ਮੱਝਾਂ ਨੇ।
ਹਾਂਜੀ ਹਾਂ।
ਤੇ ਬਾਈ ਜੀ ਬਾਹਲੇ ਲੋਕ ਐਂ ਕਹਿੰਦੇ ਕਿ ਓਪਨ ਦੇ ਵਿੱਚ ਨਹੀਂ ਰਹਿ ਸਕਦੀਆਂ ਗਾਵਾਂ, ਤਾਂ ਰਹਿ ਸਕਦੀਆਂ ਨੇ। ਇਹਨਾਂ ਦਾ ਕੋਈ ਭਿੜਨ ਦਾ ਜਾਂ ਕੋਈ ਇੱਧਰ ਪਾਈਪਾਂ ਦੇ ਵਿੱਚ ਸਿੰਗ ਸਿਰ ਫਸਾਉਣ ਦਾ ਕੋਈ ਕਦੇ ਆਈ ਸ਼ਿਕਾਇਤ ਤੁਹਾਨੂੰ?
ਇਹ ਬਾਈ ਜੀ ਤੁਹਾਨੂੰ ਮੈਂ ਗੱਲ ਦੱਸਾਂ ਵੀ ਇਹ ਸਾਡੇ ਕੋਲੇ ਮੇਰੀ ਉਮਰ ਹੋ ਗਈ 40 ਸਾਲ ਦੀ।
ਹੂੰ ਹਾਂਜੀ।
40 ਸਾਲ ਤੋਂ ਪਹਿਲਾਂ ਦੀ ਬਰੀਡ ਹੈ ਇਹ।
ਠੀਕ ਹੈ।
ਆਹ ਜਿਹੜੀ ਆਹ ਟੁੱਟੇ ਸਿੰਗ ਵਾਲੀ ਹੈ, ਆਹ ਟੁੱਟੇ ਸਿੰਗ ਵਾਲੀ, ਇਹ ਇਹਨਾਂ ਦੀਆਂ ਹੀ ਨੇ ਸਾਰੀਆਂ ਖਾਨਦਾਨੀ।
ਠੀਕ ਹੈ ਜੀ। ਹਾਂ। ਓਕੇ।
ਦੋ ਦੋ ਕੁ ਮੱਝਾਂ ਆਈਆਂ ਨੇ ਆਪਣੇ ਕੋਲੇ ਬਾਹਰੋਂ।
ਠੀਕ ਹੈ।
ਆਪਾਂ ਆਪ ਹੀ ਟੀਕੇ ਭਰ ਭਰ ਕੇ ਮਤਲਬ ਅਪ ਕੀਤਾ ਹੋਇਆ ਫਾਰਮ ਆਪਣਾ।
ਹੂੰ। ਠੀਕ ਹੈ।
ਤੇ ਇਹ ਸ਼ੁਰੂ ਤੋਂ ਹੀ ਮਤਲਬ ਕੁਦਰਤ ਦੀ ਰੱਖੀਆਂ ਹੋਈਆਂ ਨੇ।
ਠੀਕ ਹੈ।
2011 ਚ ਅਸੀਂ ਇੱਥੇ ਆਏ ਹਾਂ।
ਹਾਂਜੀ।
ਅਸੀਂ ਪਹਿਲਾਂ ਗਾਈਆਂ ਦਾ ਕਰਕੇ, ਗਾਈਆਂ ਦੇ ਨਾਲ ਨਾਲ ਅਸੀਂ ਮੱਝਾਂ ਦਾ ਕੰਮ ਛੱਡਿਆ ਨਹੀਂ, ਰੱਖੀਆਂ ਨੇ, ਥੋੜ੍ਹੀਆਂ ਰੱਖੀਆਂ ਨੇ ਕਿ ਇੱਕ ਦੋ, ਜਿਵੇਂ ਦੋ ਚਾਰ।
ਹਾਂ। ਠੀਕ ਹੈ। ਹਾਂਜੀ। ਜੀ।
ਪਹਿਲਾਂ ਤਾਂ ਕੱਟੀਆਂ ਅਸੀਂ ਕਦੇ ਕੋਈ ਮੰਗ ਲੈਂਦਾ, ਅਸੀਂ ਦੇ ਦਿੰਦੇ ਸੀਗੇ।
ਹਾਂਜੀ।
ਸਾਡੀ ਬਰੀਡ ਸਾਡੀਆਂ ਸਕੀਰੀਆਂ 'ਚ ਵੀ ਗਈ ਹੋਈ ਆ ਇਹ ਸਾਰਿਆਂ 'ਚ ਲਗਭਗ।
ਠੀਕ ਹੈ। ਹਾਂਜੀ।
ਤੇ ਉਹਦਾ ਕਰਕੇ ਇਹ ਸ਼ੁਰੂ ਤੋਂ ਹੀ ਬਸ ਜਿਵੇਂ ਆਪਾਂ ਰੱਖਣ ਲੱਗ ਜਾਂਗੇ ਬਾਈ ਜੀ, ਇਹ ਤਾਂ ਉਵੇਂ ਹੀ ਰਹਿ ਜਾਂਦੀਆਂ ਨੇ।
ਉਵੇਂ ਰਹਿਣ ਲੱਗ ਜਾਣਗੇ। ਠੀਕ ਹੈ, ਆਪਣੇ ਗਜਾਉਣ ਤੇ ਹੀ ਆ ਕਿ ਵੀ ਡਰ ਜਾਂਦੇ ਆ, ਕਹਿੰਦੇ ਯਾਰ ਵੀ ਖੁੱਲੀਆਂ ਦਾ ਨਹੀਂ ਆਪਾਂ ਦੇਖ ਸਕਦੇ।
ਹਾਂਜੀ ਹਾਂ। ਆਹ ਮੱਝ ਦੀ ਬਣਾ ਲਓ,
ਤੇ ਦੇਖ ਸਕਦੇ ਹੋ ਬਹੁਤ ਕੱਦ ਕਾਠ ਹੈ ਮੱਝ ਦਾ।
ਇਹ ਮੱਝ,
ਇਹ ਕਿਹੜੀ ਲਾਈਨ ਦੀ ਹੈ ਬਾਈ ਜੀ? ਕਿਹੜੀ ਲਾਈਨ ਦੀ ਇਹ?
ਇਹ ਤਾਂ ਜੀ ਗ੍ਰੇਡਰੀ ਹੈ। ਹਾਂ, ਪੁਰਾਣੀ ਮੱਝ,
ਅੱਛਾ, ਮਾੜਾ ਜਿਹਾ ਤੁਸੀਂ ਇੱਧਰ ਹੋ ਜਾਓ ਮਾੜਾ ਜਿਹਾ, ਵੀਡੀਓ ਤੇ ਕੱਲੀ ਮੱਝ ਦੀ ਵੀ ਲੈ ਲੈਣ ਦਿਓ ਮੈਨੂੰ। ਤੇ ਹਾਂ ਬਾਈ, ਤੋਰੀ ਲਓ, ਮੈਂ ਕਹਿੰਦਾ ਤੋਰੀ ਲਾ ਮੈਂ।
ਪੁਰਾਣੀ ਮੱਝ ਹੈ। ਖੁੱਲੀ ਬੰਨ, ਖੁੱਲੀ ਬੰਨ ਦੇ ਜਾਂਦੀ ਨਾ
ਹਾਂ।
ਥੋੜੀ ਜਿਹੀ ਬਿਮਾਰ ਹੋ ਗਈ ਸੀ ਥੋੜੀ, ਤੇ ਹਾਈਟ ਦੇਖੋ ਤੁਸੀਂ
ਅੱਛਾ, ਫਿਰ ਵੀ ਕੱਦ ਕਾਠ ਬਹੁਤ ਜ਼ਿਆਦਾ ਹੈ ਮੱਝ ਦਾ।
ਹਾਈਟ ਦੇਖੋ ਜੀ, ਇਹ
ਮੇਰੇ
ਹਾਂ, ਠੀਕ ਹੈ। ਹੂੰ।
ਜੀ ਖੜੇ ਪਾਸੇ ਬੰਦਾ ਹੈ ਘੱਟ।
ਬੰਦਾ ਨਹੀਂ ਸੀ ਦਾ।
ਸਹੀ ਗੱਲ ਹੈ ਜੀ। ਉਹ ਦੇਖ ਲਓ ਬਾਈ ਹੋਰੇ ਦਿਖ ਨਹੀਂ ਰਹੇ ਮੱਝ ਦੇ ਪਰਲੇ ਪਾਸੇ ਖੜੇ।
ਹਾਂਜੀ, ਇਹਦੀ ਕੱਟੀ ਹੈ ਜੀ, ਆਜੋ ਦਿਖਾ ਦਿੰਦੇ ਆ ਇਹਦੀ ਕੱਟੀ।
ਇਹਦੀ ਕੱਟੀ ਕਿਹੜੀ ਹੈ?
ਉਹ ਨਹੀਂ ਸੀ ਆਪਣਾ
ਉਧਰ ਹੈ।
ਅੱਛਾ, ਆਹ ਵੀ ਕੱਟੀਆਂ ਚੰਗੀਆਂ ਨੇ ਜੀ।
ਕੋਹੀਨੂਰ ਦੀ
ਹਾਂ।
ਹਾਂ, ਇਹ ਕੋਹੇਨੂਰ ਦੀ ਹੈ ਜੀ।
ਕੱਟੀ ਆਹ, ਕੋਹੀਨੂਰ ਦੀ ਕੱਟੀ।
ਠੀਕ ਹੈ।
ਆਹ ਕੱਟੀ ਕੋਹੇਨੂਰ ਦੀ ਹੈ।
ਹਾਂਜੀ।
ਹੁਣ ਬਾਰਿਸ਼ ਕਰਕੇ ਥੋੜਾ ਜਿਹਾ ਬਾਹਲਾ ਹੋ ਰਿਹਾ ਕੰਮ।
ਹਾਂ। ਠੀਕ ਹੈ।
ਹੂੰ ਹੂੰ ਇਹ ਕੱਟੀ ਕੋਹੇਨੂਰ ਦੀ ਹੈ।
ਹਾਂ, ਨਾਲੇ ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ ਪਤਾ ਹੈ ਜੀ, ਆਪਾਂ ਨੂੰ ਕੋਈ ਜ਼ਿਆਦਾ ਮਸਾਲਾ ਲਾ ਕੇ ਨਹੀਂ ਬਣਾਉਂਦੇ ਵੀਡੀਓ, ਜਿਹੋ ਜਿਹੀਆਂ ਖੜੀਆਂ ਹੁੰਦੀਆਂ ਅਚਾਨਕ ਮੌਕੇ ਦੀ ਪਹੁੰਚ ਜਾਈਦਾ।
ਇਕੱਠਾ ਜੀ ਸੂਆ ਪਿਆ ਸਾਡੇ ਲਗਭਗ, ਇਹਦੀ ਉਮਰ ਹੈਗੀ 3 ਮਹੀਨੇ, ਹਨਾ?